ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਖੜ੍ਹੇ ਹਾਂ ਬਠਿੰਡਾ ਦੇ ਪਰਸਰਾਮ ਨਗਰ 'ਚ। ਕੱਲ੍ਹ ਜਿਹੜਾ ਘਟਨਾ ਹੋਈ ਹੈ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ, ਕ੍ਰਿਸ਼ਨਾ ਨਾਮ ਦੇ ਮੁੰਡੇ ਨੇ ਸਭ ਤੋਂ ਪਹਿਲਾਂ ਛਾਲ ਮਾਰੀ ਸੀਗੀ। ਕਾਰ ਦੇ ਭਰੀ ਹੋਈ ਸੀ ਸਵਾਰੀਆਂ ਦੀ, ਡੁੱਬ ਰਹੀ ਸੀ ਤੇ ਉਹਨਾਂ ਨੂੰ ਕੱਢਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਕਾਂਵੜੀਆ ਸੀ ਮੁੰਡਾ ਕ੍ਰਿਸ਼ਨਾ, 19 ਸਾਲ ਦਾ ਸੀਗਾ ਤੇ ਉਹਨੇ ਛਾਲ ਮਾਰੀ ਸੀਗੀ। ਤਾਂ ਉਹਦੇ ਘਰੇ ਅੱਜ ਮੇਲਾ ਲੱਗਿਆ ਹੋਇਆ ਪੂਰਾ। ਵੱਖ-ਵੱਖ ਸੰਸਥਾਵਾਂ ਨੇ ਤੇ ਪ੍ਰਸ਼ਾਸਨ ਵੱਲੋਂ ਵੀ ਇਹ ਕੀਤਾ ਗਿਆ ਨਾਲ ਕਿ ਸਨਮਾਨਿਤ ਕਰਨ ਕ੍ਰਿਸ਼ਨਾ ਨੂੰ। ਤੇ ਪਹੁੰਚੇ ਬਠਿੰਡਾ ਦੇ ਅਕਾਲੀ ਦਲ ਦੇ ਪ੍ਰਧਾਨ ਬਬਲੀ ਢਿੱਲੋਂ ਜੀ ਪਹੁੰਚੇ ਆ, ਇਕਬਾਲ ਸਿੰਘ ਬਬਲੀ ਢਿੱਲੋਂ ਜੀ ਉਹਨਾਂ ਦੇ ਘਰੇ ਪਹੁੰਚਿਆ। ਘਰ ਹੈ ਕ੍ਰਿਸ਼ਨਾ ਦਾ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਕ੍ਰਿਸ਼ਨਾ ਨੇ। ਤੇ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕ੍ਰਿਸ਼ਨਾ ਬਾਰੇ?
ਆਪਣੇ ਨੇ ਬਹੁਤ ਬੜਾ ਵਧੀਆ ਇਹਨੇ ਜਿਹੜਾ ਕੰਮ ਕੀਤਾ ਹੈਗਾ, ਬਹੁਤ ਸਲਾਹੁਣਯੋਗ ਹੈ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਜਿਹੜੇ ਆਪਣੇ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਸਨਮਾਨਿਤ ਕਰਕੇ, ਔਰ ਨਾਲ ਇਹ ਨੌਜਵਾਨ ਮੁੰਡੇ ਨੂੰ ਵੀ ਸਨਮਾਨਿਤ ਕਰਨਾ ਚਾਹੀਦਾ ਸੀਗਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਨੂੰ ਪ੍ਰਸ਼ੰਸਾ ਪੱਤਰ ਦੇ ਕੇ ਜੋ ਵੀ ਇਹਦੀ ਸਹਾਇਤਾ ਹੋ ਸਕਦੀ ਹੈ ਦੇਣੀ ਚਾਹੀਦੀ ਹੈ, ਤਾਂ ਜੋ ਗਾਹਾਂ ਆਉਣ ਵਾਲੇ ਨੌਜਵਾਨਾਂ ਦੇ ਵਿੱਚ ਜਿਹੜੀ ਸਮਾਜ ਸੇਵਾ ਦੀ ਭਾਵਨਾ ਵਧੇ। ਜੇ ਆਪਾਂ ਪ੍ਰਸ਼ਾਸਨ ਹੀ ਇਹਨਾਂ ਦੀ ਮਤਲਬ ਕੋਈ ਨਾ ਕੋਈ ਮਦਦ ਕਰੂਗਾ, ਨਹੀਂ ਕਰਦਾ, ਤਾਂ ਫਿਰ ਇਹਦਾ ਜਿਹੜਾ ਹੈਗਾ ਪ੍ਰਭਾਵ ਮਾੜਾ ਪੈਂਦਾ। ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਵੀ ਉਹ ਇੱਥੇ ਹਜੇ ਤੱਕ ਇਹਨਾਂ ਕੋਲੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਔਰ ਇਹਨਾਂ ਕੋਲੇ ਆ ਕੇ ਇਹਨਾਂ ਨੂੰ ਸਨਮਾਨ ਕਰੇ ਔਰ ਤਾਂ ਜੋ ਨੌਜਵਾਨਾਂ ਦੇ ਵਿੱਚ ਸੇਵਾ ਦੀ ਭਾਵਨਾ ਵਧੇ।
ਦੇਖੋ ਜੀ, ਜਿੰਨੇ ਵੀ ਸੀ 11 ਦੇ 11 ਸਾਰੇ ਜਾਨਾਂ ਬਚ ਗਈਆਂ, ਇੱਕ ਵੀ ਕਿਸੇ ਨੂੰ ਨੁਕਸਾਨ ਨਹੀਂ ਹੋਇਆ ਤੇ ਬਹੁਤ ਇਹ ਵੀ ਵੱਡੀ
ਇਹ ਬਹੁਤ ਬਿਲਕੁਲ ਜੀ, ਮੌਕੇ ਦੀ ਗੱਲ ਹੁੰਦੀ ਹੈ। ਨਹੀਂ ਬੱਚੇ ਛੋਟੇ ਛੋਟੇ ਬੱਚੇ ਸੀਗੇ, 11 ਜਾਣੇ ਸੀ, ਉਹਦੇ 'ਚ ਕਿੰਨੇ ਛੋਟੇ ਬੱਚੇ ਸੀ। ਬੰਦਾ ਆਪ ਬਚਾਉਂਦਾ ਕਿ ਬੱਚਿਆਂ ਨੂੰ ਬਚਾਉਂਦਾ? ਚਲੋ ਉੱਥੇ ਹੀ ਖੜੇ ਕ੍ਰਿਸ਼ਨ ਵਰਗੇ ਸੀ, ਪੰਜਾਬ ਪੁਲਿਸ ਦੇ ਨੌਜਵਾਨ ਮੁੰਡੇ ਜਿਹੜੇ ਜਸਵੰਤ ਵਰਗੇ ਤੇ ਉਹਨਾਂ ਦੀ ਸਾਰੀ ਟੀਮ ਆਪਣੇ ਜਿਹੜੇ ਉੱਥੇ ਮੌਜੂਦ ਸੀ, ਮੇਰਾ ਖਿਆਲ ਹੈ ਐਸਐਚਓ ਵੀ ਸ਼ਾਇਦ ਹਰਜੀਵਨ ਵੀ, ਔਰ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਬਹੁਤ ਸਲਾਹੁਣਯੋਗ ਹੈ। ਔਰ ਇਹਦੇ ਨਾਲ ਟੀਮ ਬਿਲਕੁਲ ਜੀ ਬਿਲਕੁਲ। ਦੇਖੋ, ਛੋਟੇ ਛੋਟੇ ਬੱਚਿਆਂ ਦੀਆਂ ਜਾਨਾਂ ਬਚਾਉਣੀਆਂ, ਵੱਡੇ ਬੰਦੇ ਸੀਗੇ, ਬੰਦਾ ਹਰੇਕ ਬੰਦਾ ਜਦੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੁੰਦਾ ਆਪਦੇ ਆਪ ਨੂੰ ਬਚਾਉਂਦਾ ਹੈ, ਫਿਰ ਉਹ ਬੱਚਿਆਂ ਨੂੰ ਬਚਾਉਣਾ ਬਹੁਤ ਬਹੁਤ ਬੜਾ ਵੱਡਾ ਕਦਮ ਹੈ, ਬਹੁਤ ਵਧੀਆ ਕਦਮ ਹੈ।
ਦੇਖੋ, ਜਿਵੇਂ ਕਾਂਵੜ ਤੋਂ ਆਇਆ ਸੀਗਾ, ਐਂ ਲੱਗਦਾ ਜਿਵੇਂ ਭੋਲੇਨਾਥ ਨੇ ਖੁਦ ਅੰਦਰ ਬਹਿ ਕੇ
ਉਹ ਆਪੇ ਭੇਜਦਾ ਜੀ, ਬੱਚਿਆਂ ਵਾਸਤੇ ਉਹਨੇ ਭੇਜਿਆ, ਜਰੀਆ ਬਣਿਆ ਇਹਨਾਂ ਦਾ। ਚਲੋ ਆਪਾਂ ਪਰਮਾਤਮਾ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਹਨਾਂ ਨੂੰ ਭੇਜਿਆ ਉੱਥੇ, ਬੱਚਿਆਂ ਦੀ ਜਾਨ ਬਚੀ ਹੈ ਔਰ ਬਹੁਤ ਵਧੀਆ ਇਹ ਸਮਾਜ ਸੇਵਾ ਵਾਸਤੇ ਬਹੁਤ ਸਲਾਹੁਣਯੋਗ ਕੰਮ ਹੈ ਇਹਨਾਂ ਦਾ।
ਤੁਸੀਂ ਪਹੁੰਚੋ ਘਰੇ?
ਹਾਂ ਬਿਲਕੁਲ, ਮੈਂ ਅੱਜ ਆਇਆ, ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਆ ਕੇ ਮੁੰਡੇ ਨੂੰ ਸਨਮਾਨ ਕਰਾਂਗੇ ਅਸੀਂ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਠੀਕ ਹੈ ਜੀ, ਸਨਮਾਨ ਬਣਦਾ ਵੀ ਹੈ। ਤੇ ਇਕਬਾਲ ਸਿੰਘ ਬਬਲੀ ਢਿੱਲੋਂ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਦੇ, ਤੇ ਅੱਜ ਸਨਮਾਨਿਤ ਕਰਨ ਆਏ ਆ।
ਆ ਗਿਆ ਜੀ, ਲੈਣੀ ਹੈ।
ਦੇਖੋ, ਕੋਈ ਚੰਗਾ ਕੰਮ ਕਰਦਾ ਹੈ ਤੇ ਆਪੇ ਸਨਮਾਨ ਮਿਲਦਾ ਹੈ। ਕੱਲ੍ਹ ਦੀ ਇਹ ਡਿਮਾਂਡ ਹੋ ਰਹੀ ਸੀਗੀ ਕਿ ਜਦੋਂ ਸਨਮਾਨ ਹੋ ਰਿਹਾ ਸੀ, ਸਾਰਾ ਦਾ ਰਲ ਕੇ ਇੱਕ ਟੀਮ ਵਰਕ ਹੈ ਇਹ। ਜੇ ਪੁਲਿਸ ਵਾਲੇ ਵੀਰਾਂ ਨੇ ਵੀ ਤੇ ਆ ਕ੍ਰਿਸ਼ਨਾ ਨੇ ਸਭ ਤੋਂ ਪਹਿਲਾਂ ਜੇ ਉਹ ਨਹਿਰ 'ਚ ਛਾਲ ਮਾਰੀ ਬਿਨਾਂ ਕੁਛ ਸੋਚੇ ਸਮਝੇ। ਤੇ ਆਹ ਕ੍ਰਿਸ਼ਨਾ ਦਾ ਘਰ ਹੈ ਤੇ ਇੱਥੇ ਰਹਿੰਦਾ ਹੈ।
ਮੇਰੇ ਕੋਲੇ ਕੰਮ ਕਰਦਾ ਜੀ।
ਅੱਛਾ, ਤੁਸੀਂ, ਤੁਹਾਡਾ ਨਾਮ ਜੀ?
ਸਿਕੰਦਰ ਚੌਹਾਨ ਨਾਮ ਹੈ ਜੀ।
ਦੱਸੋ ਕ੍ਰਿਸ਼ਨਾ ਬਾਰੇ ਕੁਛ।
ਬੋਲੋ, ਕ੍ਰਿਸ਼ਨਾ ਬਾਰੇ ਦੱਸੋ ਕੁਛ।
ਅਸੀਂ ਨਾ ਹਰਿਦੁਆਰ ਗਏ ਸੀਗੇ, ਹਰਿਦੁਆਰ ਤੋਂ ਕਾਵੜ ਲੈ ਕੇ ਆ ਰਹੇ ਸੀ। ਸਾਡਾ ਨਾ ਸੰਸਥਾ ਹੈਗਾ ਗੌਰੀ ਸ਼ੰਕਰ ਕਾਵੜ ਸੰਘ, ਤੇ ਮੈਂ ਪ੍ਰਧਾਨ ਆ ਉਹਦਾ। ਤੇ ਅਸੀਂ ਨਾ ਕਾਵੜ ਲੈ ਕੇ ਆਏ ਸੀ ਜਲ ਚੜ੍ਹਾ ਕੇ 23 ਤਾਰੀਖ ਨੂੰ। ਸਵੇਰੇ ਇਹਨਾਂ ਨੂੰ ਕਿਹਾ ਮੈਂ ਜਵਾਕ ਨੂੰ ਛੱਡ ਕੇ ਆ ਜਾ ਘਰੇ, ਉਹ ਛੱਡਣ ਆ ਰਹੇ ਸੀ ਗੱਡੀ ਤੇ, ਬੱਚੇ ਬੁੱਚੇ ਨਾਲ ਸੀਗੇ। ਤੇ ਉਹਨੇ ਦੇਖਿਆ ਗੱਡੀ ਤਰੀ ਜਾ ਰਹੀ ਸੀ ਨਹਿਰ 'ਚ, ਇੱਕਦਮ ਸੇ ਉਹਨੇ ਦੇਖਿਆ, ਨਾਲ ਦੀ ਨਾਲ ਬ੍ਰੇਕ ਮਾਰਿਆ ਜੀ, ਤੇ ਬ੍ਰੇਕ ਮਾਰ ਕੇ ਨਾਲ ਛਾਲ ਮਾਰਿਆ ਉਹਨੇ। ਤੇ ਸਾਡੀ ਪਿੱਛੋਂ ਗੁੜੀਆ ਆਵਾਜ਼ ਮਾਰੀ ਗਈ, ਕ੍ਰਿਸ਼ਨਾ ਧਿਆਨ ਨਾਲ, ਗੁੜੀਆ ਸੀ ਮੇਰੀ ਜਿਹੜੀ ਵੀਡੀਓ ਬਣਾਈ ਸੀ।
ਵੀਡੀਓ ਦੇਖੀ ਹੈ ਗੁੜੀਆ।
ਹਾਂਜੀ ਹਾਂਜੀ। ਤੇ ਉਹਨੇ ਫਿਰ ਸ਼ੀਸ਼ਾ ਤੋੜ ਕੇ ਕੜਾ ਪਾਇਆ, ਸ਼ੀਸ਼ਾ ਤੋੜ ਕੇ ਉਹਨੇ ਇੱਕ ਜਵਾਕ ਨੂੰ ਕੱਢਿਆ। ਬਾਕੀ ਇਹਨਾਂ ਗੱਡੀ ਵੀ ਕੋਈ ਨਹੀਂ ਰੋਕ ਰਿਹਾ ਸੀ ਉੱਥੇ ਮੇਨ ਤੇ। ਫਿਰ ਜਨਾਨੀਆਂ ਸਾਰੇ ਖੜੇ ਹੋ ਗਏ ਉੱਥੇ, ਖੜੀ ਹੋ ਕੇ ਗੱਡੀ ਰੁਕਾਈ, ਕਹਿੰਦੇ ਉਹ ਡੁੱਬੀ ਜਾਂਦਾ ਕਾਰ, ਉਹਨੂੰ ਬਚਾਓ। ਫਿਰ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਨੂੰ ਕੱਢਿਆ ਬਾਹਰ।
ਉਮਰ ਕਿੰਨੀ ਹੈ ਕ੍ਰਿਸ਼ਨਾ ਦੀ ਜੀ?
19 ਸਾਲ ਹੈਗੇ ਜੀ।
ਅੱਛਾ, ਕਿੱਥੋਂ ਦਾ ਰਹਿਣ, ਕਿੱਥੇ ਰਹਿਣ ਵਾਲੇ?
ਹਾਂ, ਬਿਹਾਰ ਦਾ ਰਹਿਣ ਵਾਲਾ ਜੀ।
ਬਿਹਾਰ ਦੇ ਰਹਿਣ ਵਾਲੇ, ਠੀਕ ਹੈ ਜੀ।
ਹਾਂ,
ਤੇ ਕੌਣ ਆ ਪਰਿਵਾਰ ਚ ਇਹਦੇ?
ਪਰਿਵਾਰ 'ਚ ਉਹਦੇ ਡੈਡੀ ਵੀ ਹੈਗਾ, ਇੱਕ ਭੈਣ ਹੈਗਾ, ਇੱਕ ਭਰਾ ਹੈਗਾ ਛੋਟੇ ਛੋਟੇ, ਤੇ ਉਹਨਾਂ ਦਾ ਸਪੋਰਟ ਹੈ ਨਹੀਂ ਕੋਈ। ਮੇਰੇ ਕੋਲ ਹੀ ਰਹਿੰਦਾ ਉਹ, ਮੇਰੀ ਗੱਡੀ ਚਲਾਉਂਦਾ।
ਉਹਨਾਂ ਦੀ ਫੈਮਿਲੀ ਕਿਰਾਏ ਤੇ ਰਹਿੰਦੀ ਹੈ।
ਹਾਂ, ਬਸ ਆਪਣੇ ਮਤਲਬ ਫੈਮਿਲੀ ਵਾਂਗੂ ਰਹਿੰਦਾ ਉਹ ਇੱਥੇ ਹੀ। ਹਾਂਜੀ।
ਤੇ ਚਲੋ ਹੋਰ ਵੀ ਕਿੱਥੋਂ ਆਇਆ ਸਨਮਾਨ ਕਰਨ ਵਾਸਤੇ?
ਨਹੀਂ, ਹਾਲੇ ਤਾਂ ਫੋਨ ਹੀ ਆਈ ਜਾਂਦੇ ਜੀ, ਫੋਨ ਹੀ ਆਈ ਜਾਂਦੇ, ਹੁਣ ਸਾਰਾ ਆਏ।
ਅੱਜ ਢਿੱਲੋਂ ਸਾਹਿਬ ਪਹੁੰਚਿਆ ਅਕਾਲੀ ਦਲ ਵੱਲੋਂ।
ਹਾਂਜੀ, ਫੋਨ ਤਾਂ ਵਾਧੂ ਆ ਗਏ ਜੀ, ਫੋਨ ਤਾਂ ਅਟੈਂਡ ਹੀ ਨਹੀਂ ਕਰ।
ਫੋਨ ਆ ਰਿਹਾ, ਕਿੱਥੋਂ ਫੋਨ ਆ ਗਏ? ਘਰੇ ਅੱਜ ਭੀੜ ਲੱਗੀ ਹੋਈ ਹੈ, ਜਿਵੇਂ ਮੋਟਰਸਾਈਕਲ
ਹਾਂਜੀ ਹਾਂ, ਹਾਂਜੀ
अच्छा,
ਖੜੇ ਆ ਸਾਰੇ।
ਹਾਂ।
हौसला अफजाई के लिए कोई आया आपके पास?
ਨਹੀਂ, ਹਾਲੇ ਕੋਈ ਨਹੀਂ ਆਇਆ, ਸਰ ਆਏ ਨੇ। ਨਾਮ ਨਹੀਂ ਪਤਾ, ਢਿੱਲੋਂ ਸਾਹਿਬ ਨੇ।
ਢਿੱਲੋਂ ਸਾਹਿਬ, ਹਾਂ ਢਿੱਲੋਂ ਸਾਹਿਬ ਹੈ, ਬਬੀ ਢਿੱਲੋਂ ਜੀ।
ਹਾਂਜੀ।
ਇਕਬਾਲ ਕ ਆ ਮਗਰ ਟਾ ਸੀ ਆ ਗਿਆ। ਆ ਲੋ ਜੀ, ਕ੍ਰਿਸ਼ਨਾ ਆ ਮੁੰਡਾ ਹੈ। ਸਤਿ ਸ਼੍ਰੀ ਅਕਾਲ ਜੀ।
ਆ ਗਿਆ ਜੀ।
ਆਹ ਮੁੰਡਾ ਕ੍ਰਿਸ਼ਨਾ
ਵਧਾਈਆਂ, ਪਹਿਲਾਂ ਤਾਂ ਤੈਨੂੰ ਜੱਫੀ ਪਾ ਯਾਰ।
ਆ, ਨਰੇਸ਼ ਨਵ ਪੰਜਾਬ ਵਾਲੇ ਜੱਫੀ ਪਾ ਰਿਹਾ।
ਤਾਂ ਅੱਜ ਆ ਵੀਰ ਆ, ਵੈਸੇ ਪੁਲਿਸ ਨੇ ਆਪਦੇ ਅਫਸਰ ਸਨਮਾਨਿਤ ਕਰਤੇ, ਵਧੀਆ ਚੰਗੀ ਗੱਲ ਆ। ਤੇ ਆਹ ਬੰਦਾ ਜਿਹੜਾ ਹੈਗਾ ਜਿਹਨੇ ਨਹਿਰ ਦੇ ਵਿੱਚੋਂ 11 ਜ਼ਿੰਦਗੀਆਂ ਬਚਾਈਆਂ, ਬੱਚੇ ਸੀ ਛੋਟੇ ਛੋਟੇ, ਉਹ ਕੱਢੇ ਨਹਿਰ ਦੇ ਵਿੱਚ ਛਾਲ ਮਾਰੀ, ਜਿਹੜਾ ਉਹ ਵੀਡੀਓ ਨਹੀਂ ਵਾਇਰਲ ਹੋ ਰਹੀ, ਕ੍ਰਿਸ਼ਨਾ ਕ੍ਰਿਸ਼ਨਾ, ਉਹ ਇਹ ਕ੍ਰਿਸ਼ਨਾ ਹੈਗਾ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬਬਲੀ ਢਿੱਲੋਂ ਆ, ਉਹ ਪਹੁੰਚੇ ਆ ਸਨਮਾਨਿਤ ਕਰਨ ਵਾਸਤੇ। ਕੱਲ ਸੀਐਮ ਹਾਊਸ 'ਚ ਵੀ ਫੋਨ ਆ ਗਿਆ, ਤਾਂ ਸੀਐਮ ਸਾਹਿਬ ਨੂੰ ਵੀ ਜਦੋਂ
ਹਾਂਜੀ।
ਅੱਛਾ, ਜਦੋਂ ਸਾਰਿਆਂ ਨੂੰ ਬਚਾ ਲਿਆ ਸੀਗਾ, ਉਹ ਦੇਖ ਕੇ ਖੁਸ਼ੀ ਬਹੁਤ ਹੋਈ ਹੋਣੀ ਹੈ ਨਾ ਵੀ
ਪਤਾ ਲੱਗਿਆ।
ਮੈਨੂੰ ਵੀ ਬਹੁਤ ਖੁਸ਼ੀ ਹੋਈ।
ਹਾਂਜੀ ਕਿ ਵੀ ਸਾਰੇ ਬਚ ਗਏ।
ਹਾਂਜੀ ਵੀ ਸਾਰਿਆਂ ਦੀ ਜਾਨ ਖਤਰੇ 'ਚੋਂ ਬਚ ਗਈ, ਉਹੀ ਬਹੁਤ ਖੁਸ਼ੀ।
ਦੇਵ ਜੀ, ਗੱਲ ਇਸ ਤਰ੍ਹਾਂ ਹੈਗੀ, ਇਹ ਹਰ ਵਾਰ ਕਾਵੜ ਲੈਣ ਜਾਂਦਾ ਹੈ, ਕਾਫੀ ਸਾਲਾਂ ਤੋਂ ਇੱਥੇ ਪੰਜਾਬ ਬਠਿੰਡਾ ਦੇ ਵਿੱਚ ਰਹਿੰਦਾ ਹੈਗਾ, ਰਹਿਣ ਵਾਲਾ ਬਿਹਾਰ ਦਾ ਹੈਗਾ। ਪਰਿਵਾਰ ਵੱਲੋਂ ਇਸ ਨੂੰ ਸਪੋਰਟ ਨਹੀਂ ਹੈਗੀ ਅਤੇ ਸਪੋਰਟ ਜਿਹੜਾ ਕਿ ਇਹਦੇ ਜਿਹੜੇ ਕਿ ਨਾਲ ਜਿਨ੍ਹਾਂ ਕੋਲ ਕੰਮ ਕਰ ਰਿਹਾ, ਸ਼ੁਰੂ ਤੋਂ ਸਿਕੰਦਰ ਜਿਹੜਾ ਕਿ ਇਸ ਦੀ ਸਪੋਰਟ ਕਰ ਰਿਹਾ ਹੈਗਾ, ਬਚਪਨ ਤੋਂ ਇੱਥੇ ਰਹਿ ਰਿਹਾ ਹੈਗਾ। ਫਿਲਹਾਲ ਇਹਨਾਂ ਦੇ ਘਰਦਿਆਂ ਨੇ ਜਿਹੜੀ ਕਿ ਹਾਦਸਾ ਦੇਖਿਆ ਸੀ ਕਾਰ ਡੁੱਬਦੀ ਹੋਈ, ਉਸ ਤੋਂ ਬਾਅਦ ਕ੍ਰਿਸ਼ਨਾ ਨੇ ਕੁਝ ਨਹੀਂ ਸੋਚਿਆ ਹੈਗਾ।
ਦੇਖੋ, ਪੰਜਾਬ ਦੇ ਲੋਕ ਜਿਹੜੇ ਦੱਸਦੇ ਨੇਗੇ ਪ੍ਰਵਾਸੀ ਭਾਈਚਾਰੇ ਬਾਰੇ ਗਲਤ ਬੋਲਦੇ ਨੇਗੇ, ਤਾਂ ਇਹ ਉਹੀ ਵਿਅਕਤੀ ਹੈ ਜਿਹੜਾ ਕਿ ਸਭ ਤੋਂ ਪਹਿਲਾਂ ਇਸ ਵਿਅਕਤੀ ਨੇ ਛਾਲ ਮਾਰੀ, ਕੁਝ ਨਹੀਂ ਦੇਖਿਆ, ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਬਾਹਰ ਕੱਢਿਆ।
11 ਜ਼ਿੰਦਗੀਆਂ ਬਚਾਉਣ ਵਾਲਾ ਕ੍ਰਿਸ਼ਨਾ, ਆਓ ਗੱਲਬਾਤ ਕਰਦੇ ਹਾਂ।
ਪੀਸੀਆਰ ਪੁਲਿਸ ਵੀ ਮੌਕੇ ਤੇ ਇਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਆ ਗਈ ਸੀਗੀ, ਪਰ ਇੱਕ ਵਿਅਕਤੀ ਜਿਹੜਾ ਕਿ ਉਹਦੇ ਵਿੱਚ ਜਿਹੜਾ ਪੀਸੀਆਰ ਮੁਲਾਜ਼ਮ ਸੀ, ਉਹਨੇ ਛਾਲ ਮਾਰ ਕੇ ਦੋਵਾਂ ਨੇ ਜਿਹੜਾ ਕਿ ਬਾਹਰ ਕੱਢਿਆ ਤੇ ਹੋਰ ਮੁਲਾਜ਼ਮ ਸੀਗੇ, ਤਾਂ ਪੂਰਾ ਸਭ ਦਾ ਸਹਿਯੋਗ ਰਿਹਾ।
ਔਰ ਟੀਮ ਵਰਕ ਨੂੰ ਸਾਰਾ ਦਾ ਕੰਮ ਕੀਤਾ। ਪਹਿਲਾਂ ਪਹਿਲਾਂ ਛਾਲ ਮਾਰੀ ਕ੍ਰਿਸ਼ਨ ਨੇ।
ਤੇ ਉਸ ਤੋਂ ਬਾਅਦ ਜਿਹੜੇ ਕਿ ਜੇ ਸਰਸੇ ਵਾਲੇ ਜਿਹੜੇ ਕਿ ਹੈਗੇ, ਉਹਨਾਂ ਨੇ ਵੀ, ਪ੍ਰੇਮੀ ਜਿਹੜੇ ਸੀਗੇ, ਉਹਨਾਂ ਨੇ ਵੀ ਪੂਰਾ ਸਾਥ ਦਿੱਤਾ ਹੈਗਾ।
ਇਹ ਹੈ ਜੀ ਕ੍ਰਿਸ਼ਨਾ, ਜਿਹਨੇ 11 ਜ਼ਿੰਦਗੀਆਂ ਬਚਾਈਆਂ।
ਤਾਂ ਲੋਕਾਂ ਦੇ ਇਹਨਾਂ ਦਾ ਦੱਸਣ ਦੇ ਮੁਤਾਬਿਕ ਇਹ ਹੈ ਕਿ ਲੋਕ ਰੁਕ ਨਹੀਂ ਰਹੇ ਸੀ ਉੱਥੇ, ਮਸਾਂ ਜਿਹੜਾ ਕਿ ਧਰਨਾ ਲਾ ਕੇ ਲੋਕ ਰੋਕੇ ਗਏ, ਫਿਰ ਜਾ ਕੇ ਕਿਤੇ ਬੱਚਿਆਂ ਦੀ ਜਾਨ ਬਚੀ ਹੈ।
ਸਭ ਤੋਂ ਪਹਿਲਾਂ ਛਾਲ ਮਾਰੀ ਪਾਣੀ ਦੇ ਵਿੱਚ, ਨਹਿਰ ਦੇ ਵਿੱਚ, ਜਦੋਂ ਕਾਰ ਡੁੱਬ ਰਹੀ ਸੀ, ਤਾਂ 11 ਜ਼ਿੰਦਗੀਆਂ ਜਿਹੜੀਆਂ ਕੱਢੀਆਂ। ਤਾਂ
ਬਹੁਤ ਵੱਡੀ ਗੱਲ ਹੈਗੀ।
ਆ ਕਰਨ ਫੜੀ, ਆ ਨਾਲ ਫੜ ਲਈ।
ਕ੍ਰਿਸ਼ਨਾ ਜਿਹਨੂੰ ਸੀਐਮ ਆਫ ਦੇ ਵਿੱਚੋਂ ਵੀ ਫੋਨ ਆ ਗਿਆ, ਬੁਲਾਇਆ ਤੇ ਅਕਾਲੀ
ਹਵਾ ਲਾ ਦਾਂ।
ਤਾਂ ਜਿਹੜਾ ਇਹ ਕ੍ਰਿਸ਼ਨ ਹੈ ਮੁੰਡਾ, ਦੇਖੋ ਮੇਰੇ ਨਾਲ ਹੀ ਖੜਾ ਗਾ।
ਦਲ ਵੱਲੋਂ, ਅਕਾਲੀ ਦਲ ਦੀ ਟੀਮ ਪਹੁੰਚੀ ਹੈ ਸਨਮਾਨਿਤ ਕਰਨ ਵਾਸਤੇ। ਤਾਂ ਪੁਲਿਸ ਨੂੰ ਵੀ ਸਨਮਾਨਿਤ ਕੀਤਾ ਗਿਆ, ਪੁਲਿਸ ਵੀ ਆਮ ਆਦਮੀ ਪਾਰਟੀ ਜਿਹੜੇ ਕੱਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ।
ਤੇ ਬਹੁਤ ਸਾਰੇ ਕਮੈਂਟ ਇਹੋ ਜਿਹੇ ਆਏ ਸੀ ਵੀ ਮੁੰਡਾ ਉਹਦੀ ਪ੍ਰਮੋਟ ਕਰ ਰਹੇ ਪ੍ਰਵਾਸੀ ਨੂੰ, ਪਰ ਉਸ ਵੇਲੇ ਜਦੋਂ ਕੋਈ ਡੁੱਬ ਰਿਹਾ ਹੋਵੇ ਨਾ, ਜਦੋਂ ਕਾਰ 'ਚ ਜਿਹੜੇ ਡੁੱਬ ਰਹੇ ਸੀਗੇ, ਉਹਨਾਂ ਦੇ ਮਨ 'ਚ ਇਹ ਨਹੀਂ ਹੋਊਗਾ ਵੀ ਪ੍ਰਵਾਸੀ ਆ ਜਾਂ ਫਿਰ ਲੋਕਲ ਹੈ, ਉਹਨਾਂ ਨੂੰ ਐ ਸਾਨੂੰ ਕੋਈ ਬਚਾ ਲੇ।
ਇੱਕ ਪੈਕ ਵੀ ਹੈ ਜਿਹੜਾ ਵੱਲੋਂ ਦਿੱਤਾ ਗਿਆ। ਪਰ ਪਹਿਲਾਂ ਜਿਹੜੇ
ਜਿਹੜਾ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਤਾਂ ਇਹ ਮੁੰਡਾ ਉਸ ਵੇਲੇ ਮੌਕੇ ਤੇ ਕਿਸੇ ਵੀ ਰੂਪ 'ਚ ਆਇਆ, ਕਾਂਵੜ ਤੋਂ ਆਇਆ ਸੀਗਾ, ਭਗਵਾਨ ਭੋਲੇਨਾਥ ਨੇ ਖੁਦ ਅੰਦਰ ਬਹਿ ਕੇ ਇਹਦੇ ਇਸ ਤੋਂ ਇਹ ਕੰਮ ਕਰਵਾਇਆ ਤੇ ਬਹੁਤ ਵੱਡਾ ਕੰਮ ਕੀਤਾ।
ਅਕਾਲੀ ਦਲ ਦੇ ਹਲਕਾ ਇੰਚਾਰਜ ਪਹੁੰਚੇ ਆ, ਪਹਿਲ ਕਦਮੀ ਕੀਤੀ ਆ ਉਹਨਾਂ ਨੇ ਪਹੁੰਚ ਕੇ ਉਹਨਾਂ ਦੇ ਘਰ। ਇਸ ਟਾਈਮ ਬਬਲੀ ਢਿੱਲੋਂ ਆ ਜਿਹੜੇ, ਉਹਦੀ ਪੂਰੀ ਟੀਮ ਆਈ ਹੋਈ ਹੈ ਕ੍ਰਿਸ਼ਨਾ ਨੂੰ ਸਨਮਾਨਿਤ ਕਰਨ ਵਾਲੇ। ਕ੍ਰਿਸ਼ਨਾ, ਪਹਿਲਾਂ ਗੱਲਬਾਤ ਕਰਦੇ ਆ, ਕਿਵੇਂ ਛਾਲ ਮਾਰੀ ਸੀ, ਕੀ ਇਹਨੂੰ ਮਹਿਸੂਸ ਹੋ ਗਿਆ, ਕਿਵੇਂ ਲੱਗਿਆ ਸੀ ਉਦੋਂ ਤੁਹਾਨੂੰ ਵੀ ਇਹ ਗੱਡੀ ਡਿੱਗ ਪਈ ਕਾਰ ਦੇ ਵਿੱਚ?
ਅੱਜ ਵੱਖ-ਵੱਖ ਸੰਸਥਾਵਾਂ ਤੋਂ ਇੱਧਰ ਇੱਧਰ ਆਇਆ ਆਪਾਂ।
ਮੈਂ ਜੀ
ਤੈਰਨਾ ਆਉਂਦਾ ਸੀ ਪਹਿਲਾਂ? ਤੈਰਨਾ ਆਉਂਦਾ ਸੀ।
ਹਾਂਜੀ, ਮੈਂ ਜੀ ਉਸ ਟਾਈਮ ਜੀ ਆਪਣੇ ਪੰਚਮੁਖੀ ਮੰਦਰ ਦੇ ਵਿੱਚ ਹੀ ਜਲ ਚੜਾ ਕੇ ਆ ਰਿਹਾ ਸੀ।
ਕੀ ਕਰ ਰਿਹਾ ਸੀ ਉਸ ਟਾਈਮ ਤੂੰ ਉੱਥੇ?
ਸਾਡਾ ਜੀ ਸਾਰੀ ਟੀਮ ਹੈਗੀ ਹੈ ਜੀ, ਸ਼੍ਰੀ ਗੌਰੀ ਸ਼ੰਕਰ ਕਾਵੜ ਸਿੰਘ।
ਅੱਛਾ, ਕਾਵੜ, ਤੁਸੀਂ ਕਾਵੜ ਲੈ ਕੇ ਆਏ ਸੀ?
ਹਾਂਜੀ ਹਾਂਜੀ, ਮੈਂ ਜੀ ਆਪਣੇ ਹਰਿਦੁਆਰ ਤੋਂ।
ਕਿਹੜੀ ਜਗ੍ਹਾ ਤੋਂ?
ਹਾਂਜੀ, ਪੈਦਲ।
ਅੱਛਾ, ਨਹਿਰ ਤੇ ਕਿਵੇਂ ਪਹੁੰਚੇ ਸੀ?
ਮੈਂ ਜੀ ਆਪਣੇ ਪੰਚਮੁਖੀ ਮੰਦਰ ਤੋਂ ਹੀ ਜਲ ਚੜਾ ਕੇ ਅਤੇ ਜੀ ਉਸੇ ਰੋਡ ਤੋਂ ਹੀ ਮੈਂ ਰਵਾਨਾ ਹੋ ਰਿਹਾ ਸੀਗਾ ਜੀ।
ਹਾਂ,
ਮੈਂ
ਅੱਛਾ, ਕੀ ਦੇਖਿਆ ਫਿਰ ਤੂੰ?
ਸਾਡੀ ਸਾਰੀ ਫੈਮਿਲੀ ਬੈਠੀ ਸੀ, ਜਵਾਕ ਜੱਲੇ ਵੀ ਬੈਠੇ ਸੀਗੇ ਜੀ।
ਸਾਰੇ ਇਕੱਠੇ ਸੀ?
ਹਾਂਜੀ, ਸਾਰੇ ਇਕੱਠੇ ਸੀਗੇ ਅਸੀਂ।
ਤੇ ਨਹਿਰ 'ਚ ਜਦੋਂ ਗੱਡੀ ਡਿੱਗੀ ਆ, ਕਿਵੇਂ ਡਿੱਗੀ ਸੀ, ਪਤਾ ਲੱਗਿਆ ਕੁਛ?
ਹਾਂਜੀ, ਮੈਂ ਜੀ ਡਿੱਗਿਆ ਹੋਇਆ ਤਾਂ ਦੇਖਿਆ ਨਹੀਂ, ਬਾਕੀ ਜਿਸ ਰੋਡ ਤੋਂ ਹੀ ਮੈਂ ਜਾ ਰਿਹਾ ਸੀ ਉੱਧਰੋਂ ਹੀ ਅੱਗੋਂ ਨਾ ਗੱਡੀ ਆ ਰਹੀ ਸੀ, ਅੰਦਰੋਂ ਤੈਰਦੀ ਹੋਈ ਆ ਰਹੀ ਸੀ।
ਹਾਂ ਹਾਂ, ਅੱਛਾ ਅੱਛਾ, ਤੈਰਦੀ ਆ ਰਹੀ ਸੀ ਪਾਣੀ ਦੇ ਵਿੱਚ।
ਹਾਂਜੀ ਹਾਂਜੀ,
ਸ਼ੀਸ਼ੇ ਤੋੜਦੇ ਨੇ,
ਫਿਰ ਤੂੰ ਕੀ ਕੀਤਾ ਕੀ ਆ ਤੂੰ?
ਮੈਂ ਜੀ ਕੁਝ ਬਿਨਾਂ ਕੁਝ ਸੋਚੇ ਸਮਝੇ ਮੈਂ ਛਾਲ ਮਾਰ ਗਿਆ ਜੀ।
ਅੱਛਾ,
ਹਾਂਜੀ, ਕੜੇ ਨਾਲ ਮੈਂ ਗੱਡੀ ਦਾ ਸ਼ੀਸ਼ਾ ਭੰਨਤਾ ਜੀ।
ਹਾਂ, ਅੱਛਾ,
ਕੜਾ ਦਿਖਾਓ, ਕੜਾ ਪਾਇਆ ਆਹ ਕੜਾ ਪਾਇਆ ਜੀ, ਆਹ ਕੜੇ ਨਾਲ ਸ਼ੀਸ਼ਾ ਤੋੜਿਆ ਸੀਗਾ।
ਆ ਕੜਾ ਕੰਮ ਆ ਗਿਆ, ਕੰਮ ਜਿਹੜਾ ਹੈ ਨਾ,
ਠੀਕ ਹੈ, ਕੀ ਲਿਖਿਆ ਤੇ ਜ਼ਮੀਰ ਮਰਨ ਨੂੰ ਮੌਤ ਗਿਣਦਾ ਹਾਂ। ਠੀਕ ਹੈ, ਉਹ ਬਹੁਤ ਨਹੀਂ ਕਹਿੰਦੇ, ਬਹੁਤ ਵਧੀਆ ਗੱਲ ਲਿਖੀ ਹੈ।
ਲੈ
ਤੇ ਕਹਿੰਦੇ ਮੈਂ ਕਹਿੰਦਾ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਹੈ
ਤੇ ਬਾਈ ਦਾ ਜ਼ਮੀਰ ਜਾਗਦਾ ਸੀਗਾ ਦੇਖੋ, ਤੇ ਇਹਨੇ
ਇਹ ਖੰਡੇ ਵਾਲਾ ਤੇ ਆਹ ਕੜੇ ਨੇ ਸ਼ੀਸ਼ਾ ਭੰਨਿਆ, ਸ਼ੀਸ਼ਾ ਟੁੱਟਿਆ ਜੀ ਤੇ ਲਿਖਿਆ ਵਾਹਿਗੁਰੂ, ਤੇ ਨਾਲ ਹੀ ਖੰਡਾ ਖੰਡਾ ਛਾਪਿਆ ਹੋਇਆ, ਤੇ ਸ਼ੀਸ਼ਾ ਤੋੜ ਕੇ ਅੰਦਰ ਕ੍ਰਿਸ਼ਨਾ ਵੜਿਆ ਤੇ ਜਿਹੜੇ ਬੱਚੇ ਪਹਿਲਾਂ ਇੱਕ ਇੱਕ ਕਰਕੇ ਬਾਹਰ ਕੱਢੇ ਆ, ਉਸ ਤੋਂ ਬਾਅਦ ਬਾਕੀ ਜਿਹੜੇ ਬੰਦੇ ਸੀ ਉਹਨੂੰ ਤੈਰਨਾ ਆਉਂਦਾ ਸੀ ਉਹਨਾਂ ਨੂੰ?
ਤੇ ਆਹ ਦੇਖੋ, ਆਹ ਕੜਾ ਪਾਇਆ, ਇਹਦੇ ਨਾਲ ਸ਼ੀਸ਼ਾ ਤੋੜਿਆ ਸੀ।
ਬਾਕੀਆਂ ਨੂੰ ਤਾਂ ਹੀ ਆਉਂਦਾ ਸੀ।
ਹਾਂ, ਅੱਛਾ, ਬੱਚੇ ਸੀ ਜਿਹੜੇ ਤੁਸੀਂ ਉਹ ਕੱਢੇ ਇਕੱਲੇ ਇਕੱਲੇ ਫਿਰ?
ਹਾਂਜੀ ਹਾਂਜੀ ਹਾਂਜੀ, ਬੱਚੇ ਵੀ ਕੱਢੇ ਸੀਗੇ ਜੀ, ਅਤੇ ਜੀ ਜਿਹੜੇ ਗੱਡੀ ਦੇ ਵਿੱਚ ਸੀਗੇ ਜੀ, ਉਹਨਾਂ ਨੂੰ ਕਿਸੇ ਨੂੰ ਨਹੀਂ ਆਉਂਦਾ ਸੀਗਾ ਜੀ।
ਅੱਛਾ, ਕਿ ਅੱਛਾ, ਤੇ ਕੀ ਕਹਿਣਾ ਚਾਹੋਗੇ, ਪੰਜਾਬੀ ਜਿਹੜੇ ਹੈਗੇ ਆ ਲੋਕ ਹਨਾ, ਉਹਨਾਂ ਨੇ ਵੀ ਤੁਹਾਡੀ ਮਦਦ ਕੀਤੀ ਹੈ ਨਾ?
ਹਾਂਜੀ ਮੇਰੇ ਹਾਂਜੀ, ਮੈਂ ਤਾਂ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਮੌਕੇ 'ਤੇ ਜੀ ਮੇਰਾ ਸਾਥ ਦਿੱਤਾ ਜੀ।
ਅੱਛਾ, ਸਾਥ ਫਿਰ ਤੁਸੀਂ ਕਿਵੇਂ ਰੱਸੀਆਂ ਲਿਆਂਦੀਆਂ ਉਸ ਤੋਂ ਬਾਅਦ?
ਹਾਂਜੀ। ਹਾਂਜੀ, ਮੇਰੀ ਗੱਡੀ 'ਚ ਹੀ ਰੱਸਾ ਵੀ ਇੱਕ ਐਕਸਟਰਾ ਪਿਆ ਹੁੰਦਾ ਜੀ। ਮੈਂ ਹਾਂਜੀ।
ਅੱਛਾ, ਰੱਖਦਾ ਰੱਸਾ। ਅੱਛਾ, ਰੱਸੇ ਨਾਲ ਫਿਰ ਬਾਹਰ ਖਿੱਚ ਕੇ ਲੈ ਕੇ ਆਏ।
ਹਾਂਜੀ, ਰੱਸੇ ਨਾਲ, ਹਾਂਜੀ ਹਾਂਜੀ।
ਕਿੰਨੇ ਬੱਚੇ ਸੀ?
ਉਸ 'ਚ ਜੀ ਚਾਰ ਪੰਜ ਬੱਚੇ ਸੀਗੇ।
ਅੱਛਾ, ਟੋਟਲ 11 ਜਣੇ ਸੀ ਉੱਥੇ।
ਹਾਂਜੀ ਹਾਂਜੀ, 11 ਜਣੇ ਸੀ।
ਅੱਛਾ, ਕੱਢ ਕੱਢ ਕੇ ਫਿਰ ਤੁਸੀਂ ਬਾਹਰ ਲੈ ਕੇ ਆ ਰਹੇ ਸੀ ਬਾਰੀ ਬਾਰੀ ਹਨਾ ਕ੍ਰਿਸ਼ਨ?
ਹਾਂਜੀ ਹਾਂਜੀ। ਹਾਂਜੀ।
ਤੇ ਨਾਲ ਹੋਰ ਕੌਣ ਸੀ ਤੁਹਾਡੇ ਸਹਿਯੋਗੀ?
ਨਾਲ ਹੀ ਬਾਕੀ ਕਾਫੀ ਸੰਗਤ ਆ ਗਈ ਸੀ। ਹਾਂਜੀ।
ਅੱਛਾ, ਮਤਲਬ ਬੱਚੇ ਸਾਰੇ ਤੁਸੀਂ ਬਾਹਰ ਕੱਢੇ ਆ।
ਬੱਚਾ ਹੀ ਸ਼ੁਰੂਆਤ ਦੇ ਵਿੱਚ ਹੀ ਇੱਕ ਦੋ ਕੱਢਿਆ ਗਿਆ ਜੀ, ਬਾਕੀ।
ਨਹੀਂ, ਸਟਾਰਟਿੰਗ ਤੇ ਛਾਲ ਤੁਸੀਂ ਮਾਰੀ ਸੀ ਸਭ ਤੋਂ ਪਹਿਲਾਂ?
ਹਾਂਜੀ ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਸੀ
ਹਾਂਜੀ, ਉਸ ਟਾਈਮ ਜੀ ਰੋਡ 'ਤੇ ਕੋਈ ਨਹੀਂ ਸੀਗਾ ਜੀ।
ਜਦੋਂ ਤੂੰ?
ਹਾਂਜੀ।
ਹਾਂ, ਅੱਛਾ, ਗੱਡੀ ਦੇ ਵਿੱਚ।
ਜਿਹੜੇ ਗੱਡੀ ਦੇ ਵਿੱਚ ਲੇਡੀਜ਼ ਬੈਠੇ ਸੀ ਜੀ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਗੱਡੀਆਂ ਰੋਕਿਆ ਜੀ, ਗੱਡੀ ਵੀ ਨਹੀਂ ਰੋਕ ਰਹੇ
ਹਾਂਜੀ, ਗੱਡੀ ਦੇ ਵਿੱਚ ਜਿਹੜੀ ਲੇਡੀਜ਼ ਬੈਠੀ ਸੀ ਨਾ ਜੀ,
ਹੂੰ
ਸੀ ਉੱਥੇ।
ਉੱਥੇ ਜਿਹੜੀ ਲੇਡੀਜ਼ ਬੈਠੀ ਸੀ ਸਾਡੀ ਗੱਡੀ ਦੇ ਵਿੱਚ ਜਿੰਨੇ ਵੀ ਬੈਠੇ ਸੀਗੇ ਜੀ, ਉਹਨਾਂ ਨੇ ਰੋਡ ਕ੍ਰੋਸ ਕਰ ਲਿਆ ਜੀ।
ਹਾਂ ਹਾਂ
ਠੀਕ ਹੈ ਜੀ, ਅਤੇ ਰੋਡ ਤੋਂ ਕੋਈ ਵੀ ਨਾ ਰੋਕੇ ਜੀ ਗੱਡੀ ਗੁੱਡੀ।
ਹਾਂ, ਅੱਛਾ,
ਸਾਰੀਆਂ ਲੇਡੀਜ਼ਾਂ ਨੇ ਬਹੁਤ ਕੋਸ਼ਿਸ਼ ਕੀਤੀ ਗੱਡੀਆਂ ਗੁੱਡੀਆਂ ਰੋਕਣ ਦੀ, ਪਰ ਕਿਸੇ ਨੇ ਨਹੀਂ ਰੋਕਿਆ ਜੀ।
ਬੱਚ ਕਿਸੇ ਨੇ ਕੋਈ ਅੱਗੇ ਨਹੀਂ ਆਇਆ?
ਹਾਂਜੀ, ਨਹੀਂ, ਕੋਈ ਨਹੀਂ ਅੱਗੇ ਆਇਆ ਜੀ।
ਕ੍ਰਿਸ਼ਨਾ ਨੇ ਕਹਿੰਦੇ ਜਦੋਂ ਗੱਡੀ ਆ ਜਿਹੜੀ ਕਾਰ ਨਹਿਰ ਦੇ
ਤੇ ਪ੍ਰਸ਼ਾਸਨ ਵੱਲੋਂ ਆਇਆ ਫੋਨ ਹੋ ਕਿਸੇ ਨੂੰ?
ਹਾਂਜੀ।
ਸੀਐਮ ਹਾਊਸ ਤੋਂ ਫੋਨ ਆਇਆ ਨੂੰ?
ਵਿੱਚ ਡਿੱਗੀ, ਬਚਾਉਣ ਲਈ
ਸੀਐਮ ਹਾਊਸ ਤੋਂ
ਫੋਨ ਆਇਆ ਸੀ ਚੰਡੀਗੜ੍ਹ ਤੋਂ।
ਲੋਕਾਂ ਨੂੰ ਹੱਥ ਮਾਰੇ, ਰੌਲਾ ਪਾਇਆ ਵੀ ਰੁਕ ਜਾਓ, ਕਿਸੇ ਨੇ ਗੱਡੀ ਨਹੀਂ
ਕਦੋਂ ਜਾਣਾ ਉੱਥੇ ਫਿਰ?
ਕੱਲ੍ਹ ਸਵੇਰੇ ਬੁਲਾਇਆ ਜੀ।
ਰੋਕੀ।
ਕੱਲ੍ਹ ਸਵੇਰੇ ਬੁਲਾਇਆ।
ਹਾਰ ਕੇ ਜਿਹੜੇ ਕ੍ਰਿਸ਼ਨ ਦਾ ਪਰਿਵਾਰ ਸੀ ਨਾਲ, ਉਹਨਾਂ ਨੇ ਗੱਡੀਆਂ ਦੇ ਅੱਗੇ ਖੜ ਕੇ ਫੇਰ ਗੱਡੀਆਂ ਰੋਕੀਆਂ।
ਠੀਕ ਹੈ, ਤੋ ਚਲੋ ਇਹ ਵੀ ਵੱਡੀ ਗੱਲ ਹੈ। ਬਹੁਤ ਲੋਕ ਕਹਿ ਰਹੇ ਸੀ ਪ੍ਰਸ਼ਾਸਨ ਨੂੰ ਤੇ ਇਹਨਾਂ ਦਾ ਮਤਲਬ ਵੀ ਸਨਮਾਨ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਜਿਹੜੀ ਛਾਲ ਮਾਰੀ ਕ੍ਰਿਸ਼ਨ ਨੇ ਮਾਰੀ ਸੀ।
ਕੱਲ੍ਹ ਸੀਐਮ ਹਾਊਸ 'ਚੋਂ ਇਹਨਾਂ ਨੂੰ ਫੋਨ ਆਏਗਾ, ਸੀਐਮ ਹਾਊਸ 'ਚ ਕੱਲ੍ਹ ਸਵੇਰੇ ਰਵਾਨਾ ਹੋਣਗੇ, ਉੱਥੇ ਜਾ ਕੇ ਦੇਖੋ ਕਿਸ ਤਰ੍ਹਾਂ ਸਨਮਾਨ ਕਰਦੇ ਆ, ਉਹ ਵੀ ਤੁਹਾਨੂੰ ਆਪਣੇ ਦਿਖਾਵਾਂਗੇ।
ਆਹ ਵਿਅਕਤੀ ਹੈ ਜਿਹੜਾ ਮੁੰਡਾ ਲੜਕਾ, ਜਿਹਦੀ ਉਮਰ ਕਿੰਨੀ ਉਮਰ ਹੈ ਬੇਟਾ ਤੇਰੀ?
ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੇ ਇੱਥੇ ਟੀਮ ਪਹੁੰਚੀ ਹੈ, ਇਕਬਾਲ ਸਿੰਘ ਬਬਲੀ ਢਿੱਲੋਂ ਜੀ, ਹਰਵਿੰਦਰ ਗੰਜੂ ਜੀ ਤੇ ਹੋਰ ਸਾਰੀ ਟੀਮ ਹੈਗੀ ਆ, ਇਹ ਪਹੁੰਚੇ ਇਹਨਾਂ ਸਨਮਾਨ ਕਰਨ ਵਾਸਤੇ।
ਕਿੱਥੇ ਦਾ ਰਹਿਣ ਵਾਲਾ? ਪ੍ਰਵਾਸੀ ਭਰਾ ਸਾਡਾ। ਤੇ ਸਭ ਤੋਂ ਪਹਿਲਾਂ ਛਾਲ ਮਾਰ ਕੇ ਇਸ ਵਿਅਕਤੀ ਨੇ ਕੱਢਿਆ, ਉਸ ਤੋਂ ਬਾਅਦ ਸਾਰੇ ਆਏ ਜਿਹੜੇ ਪੁਲਿਸ ਮੁਲਾਜ਼ਮ ਸੀ, ਜਿਹੜਾ ਮੁਲਾਜ਼ਮ ਵੀ ਬਾਅਦ ਚ ਆਏ।
ਤੁਹਾਨੂੰ ਦੁਬਾਰਾ Live ਹੋ ਕੇ ਦਿਖਾਉਂਦੇ ਆ। ਜੁੜੋ ਸਾਡੇ ਚੈਨਲ Panj Pani TV ਦੇ ਨਾਲ।